ਘੱਟ ਤੋਂ ਘੱਟ ਅੱਜ ਸਾਡੇ ਇਕੱਤੀ ਬੱਤੀ ਪਸ਼ੂ ਮਰ ਚੁੱਕੇ ਆ ਜੀ, ਗਿਆਰਾਂ ਘਰਾਂ ਦੇ ਖਾਲੀ ਹੋ ਗਏ ਕਿੱਲੇ।
ਅਸੀਂ ਮਹਿਕਮੇ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਇਹ ਪਸ਼ੂਆਂ ਦੇ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਆਪਣਾ ਹੈਗੀ ਚਾਰ ਪੰਜ ਲੱਖ।
ਬਰਨਾਲਾ ਦੇ jagjeetpura ਵਿੱਚ ਅਚਾਨਕ ਤੀਹ ਦੁਧਾਰੂ ਪਸ਼ੂਆਂ ਦੀ ਮੌਤ ਹੋ ਗਈ ਹੈ, ਜਿਸ ਕਾਰਨ ਪਸ਼ੂ ਮਾਲਕ ਦੁਖੀ ਤੇ ਚਿੰਤਤ ਨੇ। ਪਿੰਡ ਦੇ ਗਿਆਰਾਂ ਕਿਸਾਨਾਂ ਦੇ ਘਰਾਂ ਵਿੱਚ ਦੁੱਧ ਲਈ ਰੱਖੇ ਤੀਹ ਦੇ ਕਰੀਬ ਦੁਧਾਰੂ ਪਸ਼ੂ ਮਰ ਚੁੱਕੇ ਨੇ। ਇਸ ਗੱਲ ਦੀ ਸੂਚਨਾ ਮਿਲਣ ਤੇ ਵਿਭਾਗ ਦੇ ਵੱਲੋਂ ਡਾਕਟਰਾਂ ਦੀਆਂ ਟੀਮਾਂ ਨੂੰ ਪਿੰਡਾਂ ਵਿੱਚ ਭੇਜਿਆ ਗਿਆ ਹੈ। ਡਾਕਟਰਾਂ ਨੇ ਪਸ਼ੂਆਂ ਦੀ ਮੌਤ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮ੍ਰਿਤਕ ਪਸ਼ੂਆਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਇਹਦੇ ਵਿੱਚ ਜੀ ਦੇਖੋ, ਸਾਨੂੰ ਜਦੋਂ ਇਤਲਾਹ ਮਿਲੀ ਹੈਗੀ ਤੇ ਇੱਥੇ ਜਿਹੜੇ ਆਪਣੇ ਜਿਹੜਾ ਪਿੰਡ ਹੈ jagjeetpura, ਇਹ ਸੀ ਵੀ ਡੀ ਉਗੋਕੇ ਦੇ ਅੰਡਰ ਪੈਂਦਾ ਆ ਤੇ ਇੱਥੇ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ ਨੇ, ਆਪਣੇ ਵੈਟਨਰੀ ਇੰਸਪੈਕਟਰ ਨੇ, ਉਹ ਤਕਰੀਬਨ ਇੱਥੇ ਰੋਜ਼ ਹੀ ਵੈਸੇ ਤਾਂ ਆਉਂਦੇ ਰਹੇ ਨੇਗੇ ਤੇ ਪਸ਼ੂਆਂ ਦਾ ਇਲਾਜ ਚੱਲਦਾ ਰਿਹਾ ਆ। ਸਾਨੂੰ ਅੱਜ ਦੁਬਾਰਾ ਇਤਲਾਹ ਕੀਤੀ ਗਈ ਹੈ ਕਿ ਪਸ਼ੂ ਇੱਕ ਘਰ ਦੇ ਜ਼ਿਆਦਾ ਨੁਕਸਾਨੇ ਗਏ ਨੇਗੇ। ਅਸੀਂ ਪਹਿਲਾਂ ਵੀ ਪੋਸਟਮਾਰਟਮ ਕੰਡਕਟ ਕੀਤਾ ਸੀਗਾ ਤੇ ਅੱਜ ਵੀ ਅਸੀਂ ਪੋਸਟਮਾਰਟਮ ਕੰਡਕਟ ਕਰਕੇ ਫਿਰ ਦੇਖਦੇ ਆਂਗੇ, ਕਿਉਂਕਿ ਪਸ਼ੂ ਜਿਹੜੇ ਹੈਗੇ ਨੇ ਉਹ ਅਚਾਨਕ ਹੀ ਉਹਨਾਂ ਦੀ ਡੈਥ ਹੋ ਰਹੀ ਆ। ਵਧੀਆ ਖਾ ਪੀ ਰਹੇ ਨੇਗੇ, ਉਸ ਤੋਂ ਬਾਅਦ ਵਧੀਆ ਦੁੱਧ ਵੀ ਦਿੰਦੇ ਨੇਗੇ ਤੇ ਅਚਾਨਕ ਹੀ ਫਿਰ ਡਿੱਗ ਜਾਂਦੇ ਨੇਗੇ। ਕਾਰਨ ਦਾ ਸਰ ਇੱਦਾਂ ਹੈਗਾ ਕਿ ਜਿੰਨੀ ਦੇਰ ਤੱਕ ਦੇਖੋ ਅਸੀਂ ਸੈਂਪਲਿੰਗ ਨਹੀਂ ਹੁੰਦੀ ਹੈਗੀ ਉਨੀ ਦੇਰ, ਅੱਜ ਅਸੀਂ ਪੋਸਟਮਾਰਟਮ ਕੰਡਕਟ ਕਰਾਂਗੇ, ਸੈਂਪਲ ਕਲੈਕਟ ਕਰਾਂਗੇ ਤੇ ਅਗਾਂਹ ਜਿਹੜੀ ਸਾਡੀ ਇੱਧਰ ਨਾਰਥ ਜ਼ੋਨ ਦੀ ਲੈਬੋਰਟਰੀ ਆ ਆਰ ਡੀ ਡੀ ਐਲ ਜਲੰਧਰ, ਉੱਥੇ ਅਸੀਂ ਸੈਂਪਲ ਭੇਜਾਂਗੇ। ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕੁਛ ਕਹਿ ਸਕਾਂਗੇ ਵੀ ਇਹ ਕੀ ਇਹਨਾਂ ਨੂੰ ਦਿੱਕਤ ਆ ਰਹੀ ਹੈ, ਕਿਸ ਚੀਜ਼ ਕਰਕੇ ਹੋ ਰਿਹਾ। ਬਾਕੀ ਜਿਹੜੇ ਇਹਨਾਂ ਦੇ ਖਾਣ ਪੀਣ ਦਾ ਹੈਗਾ ਆ, ਉਹਦੇ ਵੀ ਅਸੀਂ ਜਿਹੜੇ ਫੀਡ ਐਨਾਲਿਸਿਸ ਕਹਿ ਦਿੰਦੇ ਹੈਗੇ, ਉਹਦੀ ਜਾਂਚ ਕਰਵਾਉਣ ਲਈ ਅਸੀਂ ਇੱਥੇ ਪੋਲੀਕਲੀਨਿਕ ਆ ਸਾਡਾ ਜਿਹੜਾ ਠੀਕਰੀਵਾਲ ਰੋਡ 'ਤੇ, ਉੱਥੇ ਅਸੀਂ ਆਪਦੇ ਫੀਡ ਸੈਂਪਲ ਭੇਜਾਂਗੇ ਅਤੇ ਉੱਥੇ ਉਹਨਾਂ ਦਾ ਐਨਾਲਿਸਿਸ ਕਰਵਾਵਾਂਗੇ। ਕਈ ਵਾਰੀ ਹੋ ਸਕਦਾ ਵੀ ਜਿਹੜੇ ਆਪਣਾ ਖੁਰਾਕ ਦਿੰਦੇ ਹਾਂ ਪਸ਼ੂ ਨੂੰ, ਉਹਦੇ ਵਿੱਚ ਨਾ ਕੋਈ ਦਿੱਕਤ ਹੋਵੇ, ਕਿਉਂਕਿ ਅਚਾਨਕ ਹੀ ਮੌਤਾਂ ਹੋ ਰਹੀਆਂ ਨੇਗੀਆਂ ਬਿਨਾਂ ਕੋਈ ਲੱਛਣ ਦਿਖਾਏ, ਤਾਂ ਹੋ ਸਕਦਾ ਕਿ ਫੀਡ 'ਚ ਕੋਈ ਪ੍ਰੋਬਲਮ ਹੋਵੇ, ਇਸ ਕਰਕੇ ਫੀਡ ਦੇ ਵੀ ਅਸੀਂ ਐਨਾਲਿਸਿਸ ਕਰਵਾਵਾਂਗੇ, ਉਹਦੀ ਸੈਂਪਲਿੰਗ ਕਰਵਾਵਾਂਗੇ। ਹਾਲੇ ਜੀ ਇਸ ਬਾਰੇ ਕੁਛ ਨਹੀਂ ਕਹਿ ਸਕਦੇ, ਜਿੰਨੀ ਦੇਰ ਤੱਕ ਅਸੀਂ ਸੈਂਪਲਿੰਗ ਅਸੀਂ ਭੇਜਾਂਗੇ, ਉਸ ਤੋਂ ਬਾਅਦ ਰਿਪੋਰਟ ਆਊਗੀ, ਉਹਦੇ ਬੇਸਿਸ 'ਤੇ ਅਸੀਂ ਤੁਹਾਨੂੰ ਕੁਛ ਦੱਸ ਸਕਾਂਗੇ। ਹੋਰ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ, ਜਿੰਨੇ ਵੀ ਆਪਣੇ ਪਿੰਡ ਹੈਗੇ ਨੇ, ਸਾਰੇ ਪਿੰਡਾਂ ਦੇ ਵਿੱਚ ਦੇਖੋ ਐਵੇਂ ਦੇ ਹਾਲਾਤ ਆ ਰਹੇ ਨੇ ਸਾਹਮਣੇ, ਜਿਹਦੇ ਵਿੱਚ ਪਸ਼ੂ ਬਹੁਤ ਜ਼ਿਆਦਾ ਨੁਕਸਾਨੇ ਜਾ ਰਹੇ ਨੇਗੇ, ਦੁਧਾਰੂ ਪਸ਼ੂ ਨੁਕਸਾਨੇ ਜਾ ਰਹੇ ਨੇ ਤੇ ਹਰ ਕਿਤੇ ਅਸੀਂ ਪੋਸਟਮਾਰਟਮ ਕੰਡਕਟ ਕਰਵਾ ਰਹੇ ਹਾਂ ਤੇ ਸੈਂਪਲ ਅਗਾਂਹ ਭੇਜਦੇ ਹਾਂ ਆਪਦੀ ਲੈਬ ਨੂੰ। ਟੀਮਾਂ ਗਠਿਤ, ਹਾਂਜੀ, ਸਾਡੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੀਮਾਂ ਗਠਿਤ ਹੋਈ ਹੁੰਦੀਆਂ ਨੇਗੀਆਂ ਤੇ ਜਗਜੀਤਪੁਰੇ ਲਈ ਵੀ ਸਾਡੀ ਟੀਮ ਜਿਹੜੀ ਹੈਗੀ ਆ, ਉਹ ਸਾਡੇ ਡਿਪਟੀ ਡਾਇਰੈਕਟਰ ਬਰਨਾਲਾ ਜਿਹੜੇ ਨੇ, ਉਹਨਾਂ ਨੇ ਟੀਮ ਗਠਿਤ ਕੀਤੀ ਹੈ ਤੇ ਅੱਜ ਸ਼ਾਮ ਤੋਂ ਟੀਮ ਆਪਣਾ ਕੰਮ ਸ਼ੁਰੂ ਕਰੇਗੀ।
ਸਾਵਧਾਨੀ ਦੇਖੋ ਜੀ, ਇਹ ਜਦੋਂ ਕਿਸੇ ਇੱਕ ਇੱਕ ਤਾਂ ਮੰਡੀ ਤੋਂ ਜਿਹੜੇ ਪਸ਼ੂ ਲਿਆਉਂਦੇ ਹੈਗੇ ਜਾਂ ਆਪਾਂ ਮੰਡੀ ਦੇ ਵਿੱਚ ਜਾਂਦੇ ਵੀ ਨਹੀਂ ਵੀ ਪਸ਼ੂ ਦੀ ਖਰੀਦ ਕਰਦੇ, ਤਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉੱਥੇ ਕਿਹੜੇ ਪਸ਼ੂਆਂ ਦਾ ਆਪਾਂ ਟੀਕਾਕਰਨ ਕਰਾਇਆ ਹੋਇਆ, ਕਿਹੜਾ ਪਸ਼ੂ ਬਿਮਾਰ ਆ ਜਾਂ ਕਿਵੇਂ ਆ, ਕੀ ਉਹਦੀ ਦਿੱਕਤ ਹੈਗੀ ਆ, ਉਹ ਆਪਾਂ ਨੂੰ ਦੇਖ ਕੇ ਕਈ ਵਾਰੀ ਨਹੀਂ ਪਤਾ ਚੱਲਦੀ। ਆਪਾਂ ਉਹਨੂੰ ਬਾਹਰੋਂ ਲਿਆਏ ਪਸ਼ੂ ਨੂੰ ਆਪਾਂ ਆਪਣੇ ਘਰ ਦੇ ਜਿਹੜੇ ਪਹਿਲਾਂ ਪਸ਼ੂ ਹੁੰਦੇ ਨੇ ਉਹਨਾਂ ਦੇ ਵਿੱਚ ਰੱਖ ਲੈਂਦੇ ਹਾਂ ਅਤੇ ਗਾਂਹ ਦੀ ਗਾਂਹ ਅਗਰ ਉਹ ਬਿਮਾਰ ਹੁੰਦੇ ਨੇ ਤਾਂ ਬਿਮਾਰੀ ਉੱਥੋਂ ਫੈਲਦੀ ਆ, ਫਿਰ ਹੌਲੀ ਹੌਲੀ ਪਿੰਡ 'ਚ ਫੈਲਦੀ ਆ, ਕਿਉਂਕਿ ਆਪਾਂ ਇੱਕ ਜਗ੍ਹਾ ਤੋਂ ਇੱਕ ਘਰ ਤੋਂ ਦੂਜੇ ਘਰ 'ਚ ਜਾਂਦੇ ਹਾਂ, ਉਹਦੇ ਨਾਲ ਵੀ ਬਿਮਾਰੀ ਫੈਲਦੀ ਆ। ਕੋਈ ਵੀ ਐਵੇਂ ਦੀ ਵਾਇਰਲ ਹੋਵੇ ਚਾਹੇ ਬੈਕਟੀਰੀਅਲ ਹੋਵੇ, ਬਿਮਾਰੀ ਇੱਕ ਦੂਜੇ ਘਰ ਤੋਂ ਦੂਜੇ ਘਰ 'ਚ ਜਾਣ ਨਾਲ ਫੈਲਦੀ ਆ। ਅਤੇ ਪਸ਼ੂ ਪਾਲਕਾਂ ਨੂੰ ਇਹੀ ਸਾਡੀ ਬੇਨਤੀ ਆ ਕਿ ਜਦੋਂ ਤੁਸੀਂ ਕੋਈ ਇੱਦਾਂ ਨਵਾਂ ਪਸ਼ੂ ਖਰੀਦਦਾਰੀ ਕਰਦੇ ਹੋ, ਉਹਨੂੰ ਆਪਣੇ ਪਹਿਲਾਂ ਦੇ ਤੰਦਰੁਸਤ ਪਸ਼ੂਆਂ ਤੋਂ ਥੋੜ੍ਹੇ ਦਿਨ ਅਲੱਗ ਰੱਖਿਆ ਜਾਵੇ, ਉਹਨਾਂ ਦੀ ਪੂਰੀ ਹਿਸਟਰੀ ਲਿੱਤੀ ਜਾਵੇ ਵੀ ਇਹਦਾ ਟੀਕਾਕਰਨ ਹੋਇਆ ਸੀ, ਨਹੀਂ ਹੋਇਆ, ਜਿਵੇਂ ਵੀ ਆ। ਅਤੇ ਅਗਰ ਤੁਹਾਡਾ ਕੋਈ ਪਸ਼ੂ ਨੁਕਸਾਨਿਆ ਜਾ ਰਿਹਾ ਆ ਜਾਂ ਪਸ਼ੂ ਦੀ ਕੋਈ ਦਿੱਕਤ ਆਉਂਦੀ ਆ, ਤੁਸੀਂ ਤੁਹਾਡੇ ਨੇੜਲੇ ਜਿਹੜੇ ਵੀ ਸਰਕਾਰੀ ਹਸਪਤਾਲ ਹੈਗਾ ਆ ਉੱਥੇ ਇਤਲਾਹ ਕਰੋ ਅਤੇ ਉੱਥੋਂ ਦੀ ਦਵਾਈ ਲਿੱਤੀ ਜਾਵੇ, ਤਾਂ ਕਿ ਜਿਹੜੇ ਪ੍ਰਾਈਵੇਟ ਵਰਕਰ ਨੇ ਜਿਹੜੇ ਜਿਨ੍ਹਾਂ ਤੋਂ ਸਭ ਤੋਂ ਵੱਧ ਦਿੱਕਤ ਆ ਰਹੀ ਆ ਵੀ ਉਹ ਹਾਈ ਡੋਜ਼ ਲਾ ਦਿੰਦੇ ਨੇਗੇ ਦਵਾਈਆਂ ਦੀ, ਅਤੇ ਪਸ਼ੂ ਪਾਲਕਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਹੋ ਜਾਂਦਾ ਪ੍ਰਾਈਵੇਟ ਬੰਦਿਆਂ ਨਾਲੋਂ। ਸਾਨੂੰ ਮਹਿਕਮੇ ਵੱਲੋਂ ਸਰਕਾਰੀ ਦਵਾਈਆਂ ਆਈਆਂ ਹੋਈਆਂ ਜਿਨ੍ਹਾਂ ਵਿੱਚ ਅਸੀਂ ਮੁਫਤ ਇਲਾਜ ਕਰਦੇ ਹਾਂ, ਕੋਈ ਉਹਨਾਂ ਦਾ ਅਸੀਂ ਪੈਸੇ ਨਹੀਂ ਲੈਂਦੇ ਹੈਗੇ। ਅਤੇ ਸਰਕਾਰ ਵੱਲੋਂ ਜਿਹੜੀਆਂ ਮੁਫਤ ਦਵਾਈਆਂ ਆਈਆਂ ਹੋਈਆਂ ਉਹਨਾਂ ਦੀ ਵਰਤੋਂ ਅਸੀਂ ਕਰਾਂਗੇ। ਜਿਹੜੇ ਵੀ ਪਸ਼ੂ ਸਾਡੇ ਕੋਲ ਆਉਂਦੇ ਨੇਗੇ, ਪਸ਼ੂ ਪਾਲਕ ਆਉਂਦੇ ਨੇ, ਉਹਨਾਂ ਦਾ ਪਸ਼ੂ ਨੁਕਸਾਨਿਆ ਜਾ ਰਿਹਾ ਜਾਂ ਉਹਨਾਂ ਦਾ ਪਸ਼ੂ ਖੜ੍ਹਾ ਆ, ਬਿਮਾਰ ਆ, ਉਹਦੇ ਵਿੱਚ ਅਸੀਂ ਉਹਨਾਂ ਦੀ ਵਰਤੋਂ ਕਰਾਂਗੇ ਤਾਂ ਕਿ ਪਸ਼ੂ ਪਾਲਕਾਂ ਦਾ ਵੀ ਘੱਟ ਤੋਂ ਘੱਟ ਨੁਕਸਾਨ ਹੋਵੇ ਅਤੇ ਘੱਟ ਤੋਂ ਘੱਟ ਉਹਨਾਂ ਦਾ ਖਰਚਾ ਹੋਵੇ।
ਉੱਥੇ ਹੀ ਪੀੜਤ ਪਸ਼ੂ ਮਾਲਕਾਂ ਨੇ Punjab ਸਰਕਾਰ ਅਤੇ ਪਸ਼ੂ ਪਾਲਣ ਵਿਭਾਗ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਮਰੇ ਹੋਏ ਦੁਧਾਰੂ ਪਸ਼ੂਆਂ ਦਾ ਮੁਆਵਜ਼ਾ ਦਿੱਤਾ ਜਾਵੇ।
ਸਰਕਾਰ ਨੂੰ ਜੀ ਬੇਨਤੀ ਹੈ ਸਾਡੀ ਇਹ ਵੀ ਸਾਡਾ ਇਲਾਜ ਹੋਣਾ ਚਾਹੀਦਾ, ਡਾਕਟਰ ਸਾਨੂੰ ਭੇਜਣੇ ਚਾਹੀਦੇ ਆ ਸਰਕਾਰੀ ਅਤੇ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਡਾ ਨੁਕਸਾਨ ਪਿੰਡ ਦਾ ਘੱਟ ਤੋਂ ਘੱਟ ਅੱਜ ਸਾਡੇ ਇਕੱਤੀ ਬੱਤੀ ਪਸ਼ੂ ਮਰ ਚੁੱਕੇ ਆ ਜੀ, ਗਿਆਰਾਂ ਘਰਾਂ ਦੇ ਖਾਲੀ ਹੋ ਗਏ ਕਿੱਲੇ। ਸਾਨੂੰ ਜੀ ਇਹਦਾ ਕੋਈ ਹੱਲ ਹੋਣਾ ਚਾਹੀਦਾ, ਨਹੀਂ ਅਸੀਂ ਇਹਦਾ ਰੋਡ ਜਾਂ ਸਾਤੋਂ ਕੁਛ ਵੀ ਹੋਇਆ ਗਾਹਾਂ ਅਸੀਂ ਕਰਾਂਗੇ ਜੀ, ਜਾਂ ਡੀ ਸੀ ਦੇ ਜਾਵਾਂਗੇ ਜਾਂ ਰੋਡ ਰੋਕਾਂਗੇ, ਜਥੇਬੰਦੀਆਂ ਵੱਲੋਂ, ਦੋਨਾਂ ਵੱਲੋਂ, ਯੂਨੀਅਨ ਡਕੌਂਦਾ ਵੱਲੋਂ, ਉਗਰਾਹਾਂ ਵੱਲੋਂ ਜੀ, ਦੋਨਾਂ ਵੱਲੋਂ ਜੀ ਰੋਕਾਂਗੇ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਤੀਹ ਬੱਤੀ ਪਸ਼ੂ ਮਰ ਚੁੱਕੇ ਆ, ਜਿਨ ਜੇ ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਦੇ ਕੰਨ 'ਤੇ ਜੂੰ ਨਹੀਂ ਸਰਕੀ। ਕੱਲ੍ਹ ਨੂੰ ਜਦੋਂ ਅਸੀਂ ਕੋਈ ਧਰਨਾ ਵਗੈਰਾ ਜਾਂ ਕੋਈ ਮੁਜ਼ਾਹਰਾ ਲਾ ਲਿਆ, ਕੋਈ ਰੋਡ ਜਾਮ ਕਰ ਲਿਆ, ਤਾਂ ਸਰਕਾਰ ਨੇ ਇਹ ਗੱਲ ਕਹਿਣੀ ਹੈ ਵੀ ਇਹ ਤਾਂ ਵਿਹਲੇ ਆ, ਘੰ- ਝੰਡੇ ਚੱਕ ਕੇ ਆ ਜਾਂਦੇ ਆ। ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੀਆਂ ਇ- ਇੱਧਰ ਧਿਆਨ ਦਿੱਤਾ ਜਾਵੇ। ਜੇ ਨਾ ਧਿਆਨ ਦਿੱਤਾ ਗਿਆ ਤਾਂ ਅਸੀਂ ਕੱਲ੍ਹ ਨੂੰ ਰੋਡ ਜਾਮ ਕਰਾਂਗੇ।
ਸੁਖਚੈਨ ਸਿੰਘ ਜੀ, ਪਿੰਡ jagjeetpura ਜੀ।
ਹੂੰ, ਕੀ ਕਹਿਣਾ? ਹੂੰ
ਦੋ ਮੱਝਾਂ ਮਰੀਆਂ ਦੁੱਧ ਵਾਲੀਆਂ ਜੀ।
ਹੂੰ।
ਬਸ ਇੱਕ ਦਿਨ ਢਿੱਲੀ ਹੋਈ ਹੈ ਜੀ, ਇੱਕ ਦਿਨ ਦੂਜੀ ਢਿੱਲੀ ਹੈ, ਬਸ ਦੋਨੇ ਦੋਨਾਂ ਦੀ ਮੌਤ ਹੋ ਗਈ ਜੀ। ਠੀਕ ਹੈ ਜੀ।
ਕੁੱਲ ਪਸ਼ੂ ਕਿੰਨੇ ਮਰੇ ਪਿੰਡ ਦੇ ਵਿੱਚ?
ਕੁੱਲ ਤੀਹ ਪਸ਼ੂ ਮਰ ਗਏ ਜੀ।
ਮੰਗ ਕੀ ਕਰਦੇ ਆ?
ਮੰਗ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਕੋਈ ਅਧਿਕਾਰੀ ਜਾਂ ਡਾਕਟਰ ਪਹੁੰਚੇ ਇੱਥੇ?
ਕੋਈ ਨਹੀਂ ਪਹੁੰਚਿਆ ਜੀ, ਬਸ ਆਹ ਇੱਕ ਮਰਿਆਂ ਤੋਂ ਬਾਅਦ ਆਇਆ ਇੱਕ ਪ- ਡਾਕਟਰ ਜੀ, ਪਹਿਲਾਂ ਪ੍ਰਾਈਵੇਟ ਤੋਂ ਇਲਾਜ ਕਰਾਇਆ ਜੀ।
ਇਹ ਪਤਾ ਲੱਗਿਆ ਕੀ ਕਾਰਨ ਹੋਏ ਇਹਨਾਂ ਦੀ ਮੌਤ?
ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਜੀ।
ਕਿਸੇ ਦੇ ਮੁੱਲ ਲੈਣ ਨੂੰ ਦੁੱਧ, ਮੁੱਲ ਲੈ ਕੇ ਦੁੱਧ ਦਾ ਗੁਜ਼ਾਰਾ ਕਰਦੇ ਹਾਂ।
ਅਸੀਂ ਕਹਿਣਾ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਦਸ ਤਰੀਕ ਤੋਂ ਇਹ ਬਿਮਾਰੀ ਪਸ਼ੂਆਂ ਦੀ ਆ ਚੁੱਕੀ ਹੈ ਅਤੇ ਕਮ ਸੇ ਕਮ ਤੀਹ ਅਠਾਈ ਤੀਹ ਪਸ਼ੂ ਗੁਜ਼ਰ ਚੁੱਕੇ ਅੱਜ ਤੱਕ। ਇੱਥੇ ਅਸੀਂ ਡਾਕਟਰਾਂ ਨੂੰ ਵੀ ਬੁਲਾਇਆ, ਆਮ ਡਾਕਟਰ ਪ੍ਰਾਈਵੇਟ ਵੀ ਦਵਾਈਆਂ ਦੇ ਕੇ ਗਏ ਆ, ਸਰਕਾਰੀ ਵੀ ਆਏ ਆ। ਇਹਨਾਂ ਦਾ ਜੀ ਹਾਲੇ ਕੋਈ ਪੱਕਾ ਹੱਲ ਨਹੀਂ ਹੋਇਆ।
ਹੂੰ
ਇਹ ਕਮ ਸੇ ਕਮ ਜਿਹੜੇ ਅਠਾਈ ਤੀਹ ਪਸ਼ੂ ਆ, ਇਹ ਸਾਰੇ ਤਕਰੀਬਨ ਦੁਧਾਰੂ ਆ।
ਹੂੰ
ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ ਅਤੇ ਅਸੀਂ ਜੀ ਇਹਨਾਂ ਦਾ ਪਸ਼ੂਆਂ ਦਾ ਪਾਲਣ ਪੋਸ਼ਣ ਕਰਕੇ ਆਪਦਾ ਗੁਜ਼ਾਰਾ ਕਰਦੇ ਹਾਂ।
ਹੂੰ
ਅਠਾਈ ਤੀਹ ਪਸ਼ੂ ਗੁਜ਼ਰ ਚੁੱਕਿਆ ਜੀ ਅੱਜ ਤੱਕ। ਅਸੀਂ ਮਹਿਕਮੇ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਇਹ ਪਸ਼ੂਆਂ ਦੇ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਬਾਕੀ ਖੜ੍ਹੇ ਆ ਉਹਨਾਂ ਦਾ ਇਲਾਜ ਕੀਤਾ ਜਾਵੇ। ਸਰਕਾਰ ਵੱਲੋਂ ਕਮ ਸੇ ਕਮ ਸਰਕਾਰ ਵੱਲੋਂ ਇਹ ਟੀਮਾਂ ਬਣਾ ਕੇ ਭੇਜਣ ਵੀ ਸਾਨੂੰ ਡਾਕਟਰ ਦੇਣ। ਸਾਡੇ ਕੋਲੇ ਵਾਲੇ ਕੋਈ ਸਰਕਾਰੀ ਡਾਕਟਰ ਕੋਈ ਤਕੜਾ ਨਹੀਂ ਪਹੁੰਚਿਆ। ਦਸ ਤਰੀਕ ਤੋਂ ਇਹ ਚੱਲ ਰਹੇ ਆ। ਅੱਜ ਵਿਭਾਗ ਆਇਆ ਮਾੜਾ ਮੋਟਾ ਜਿਹਾ, ਇੱਕ ਦਿਨ ਸਤਾਰਾਂ ਤਰੀਕ ਵਾਲੇ ਦਿਨ ਆਇਆ ਸੀਗਾ, ਬਸ ਉਹ ਇਹੀ ਕਹਿ ਕੇ ਜਾ ਵੜਦੇ ਆ, ਕੋਈ ਨਾ ਕਰਦੇ ਆ ਜੀ, ਕਰਾਉਣੇ ਆ ਜੀ।
ਇਹ ਆਪਣੇ ਛੇ ਪਸ਼ੂ ਸੀ ਜੀ, ਉਹਨਾਂ 'ਚੋਂ ਚਾਰ ਮੁੱਕ ਚੁੱਕੇ ਆ ਜੀ।
ਹੂੰ
ਤਿੰਨ ਗੱਭਣ ਸੀਗੇ ਜੀ ਅਤੇ ਇੱਕ ਕੱਟਾ ਸੀਗਾ ਜੀ, ਉਹ ਵੀ ਮਰ ਗਿਆ ਜੀ।
ਹੂੰ ਹੂੰ।
ਖੁਰਲੀ ਜਮਾਂ ਖਾਲੀ ਹੋ ਗਈ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਆਪਣਾ ਹੈਗੀ ਚਾਰ ਪੰਜ ਲੱਖ ਰੁਪਏ।
ਪਿੰਡ ਵਿੱਚ ਕਿੰਨੇ ਕੁ ਪਸ਼ੂਆਂ ਦੀ ਮੌਤ ਹੋਈ ਹੈ?
ਤੀਹ ਇਕੱਤੀ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ।
ਕੋਈ ਅਧਿਕਾਰੀ ਜਾਂ ਡਾਕਟਰ ਪਹੁੰਚੇ?
ਅੱਜ ਆਏ ਆ ਜੀ ਉਹ, ਪਹਿਲਾਂ ਤਾਂ ਕੋਈ ਨਹੀਂ ਆਇਆ। ਮੈਂ ਤਾਂ ਪ੍ਰਾਈਵੇਟ ਤੋਂ ਇਲਾਜ ਕਰਵਾਇਆ ਜੀ ਸਾਰਾ। ਇੱਕ ਦਿਨ ਫੋਨ ਕਰਿਆ ਸੀ, ਕਹਿੰਦਾ ਮੈਂ ਹੱਥ ਨੇ ਕਰਿਆ ਸੀ, ਕਹਿੰਦਾ ਮੈਂ ਕੱਲ੍ਹ ਨੂੰ ਆਊਂਗਾ ਜੀ। ਹਜੇ ਤੱਕ ਕੋਈ ਨਹੀਂ ਜੀ। ਅੱਜ ਜ਼ਰੂਰ ਆਏ ਆ ਜੀ ਦੇਖਣ ਦੀ ਖਾਤਰ।
ਮੰਗ
ਤੜਕੇ ਦੇ ਕਹਿੰਦੇ ਸੀ ਪੋਸਟਮਾਰਟਮ ਕਰਾਵਾਂਗੇ, ਹਜੇ ਜੀ ਕੁਛ ਨਹੀਂ, ਸਾਡਾ ਕੁਛ ਨਹੀਂ ਹਿਸਾਬ ਕਿਤਾਬ ਹੋਇਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਹੁਣ ਜੇ ਕੋਈ ਸਰਕਾਰ ਕਰੇ ਮਾੜਾ ਮੋਟਾ ਜੀ ਮੁਆਵਜ਼ੇ ਦਾ, ਜੇ ਜਾਂ ਹੋਵੇ ਕੋਈ ਇੱਕ ਅੱਧੀ ਮੱਝ ਲੈ ਲਈ ਜੀ ਮਾੜਾ ਮੋਟਾ। ਹਾਂਜੀ, ਇਹੀ ਬੇਨਤੀ ਹੈ ਜੀ। ਆਹ ਦਵਾਈਆਂ ਲਾਈ ਜਾਂਦੇ ਹਾਂ।